ਕਰਾ ਕੇ ਰੱਖੋ ਸਿਸਟਮ। ਆਪਾਂ ਤਾਂ ਬਸ ਇੱਕੋ ਹੀ ਸੁਣਾਊਂਗਾ ਵੀ ਘੱਟ ਵੱਧ ਜਿਹਾ ਕਰ ਲਈ ਥੋੜਾ ਜਿਹਾ ਵਿੱਕੀ ਜੇ ਮੰਨ ਜੇ ਵੀ ਹਾਂ ਵੀ ਚੱਲ।
ਪੰਜਾਬ ਦੇ ਕੋ ਕੈਸ਼ੀਅਰ ਸੁਖਿੰਦਰ ਸਿੰਘ ਗੋਲਡੀ ਜੀ, ਜ਼ਿਲ੍ਹੇ 'ਚ ਮੇਰੇ ਮਹਾਮੰਤਰੀ ਜਗਦੀਪ ਔਜਲਾ ਜੀ, ਜ਼ਿਲ੍ਹੇ ਵਿੱਚ ਮੇਰੇ ਨਾਲ ਮੇਰੇ ਟੀਮ ਦੇ ਵਿੱਚ ਕੰਮ ਕਰ ਰਹੇ ਜ਼ਿਲ੍ਹੇ ਦੀ ਮਹਿਲਾ ਸੁਭਾਸ਼ ਅਗਰਵਾਲ ਜੀ, ਮੇਰੇ ਵੀਰ ਦੁੱਲਾ ਰਕੇਸ਼ ਬੰਟੀ ਜੀ, ਆਏ ਹੋਏ ਸਾਰੇ ਸਾਥੀਓ, ਆਓ ਸਾਰੇ ਰਲ ਕੇ ਗੁਰੂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਭਾਰਤ ਮਾਤਾ ਕੀ। ਆਪਣੀ ਮਾਂ ਦਾ ਜੈ ਘੋਸ਼ ਜੇਬਾਂ 'ਚ ਹੱਥ ਪਾ ਕੇ ਲਾਈਦਾ ਵਾਸਤੇ। ਸੋ ਇੱਕ ਵਾਰੀ ਫੇਰ ਤੋਂ ਭਾਰਤ ਮਾਤਾ ਕੀ, ਵੰਦੇ ਭਾਈ ਸਾਹਿਬ, ਭਾਰਤ ਮਾਤਾ ਕੀ, ਵੰਦੇ। ਮੈਂ ਗੱਲਾਂ ਕਹਿਣੀਆਂ ਨੇ। ਸਾਰਿਆਂ ਨੂੰ ਅਹੁਦੇ ਮਿਲੇ ਨੇ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਪਰ ਉਸ ਅਹੁਦੇ ਦਾ ਕੋਈ ਫਾਇਦਾ ਨਹੀਂ ਜਿਹਦਾ, ਬੰਟੀ ਜੀ ਹੁਣ 2 ਮਿੰਟ ਖੜ੍ਹ ਜਾਓ। ਉਸ ਅਹੁਦੇ ਦਾ ਕੋਈ ਫਾਇਦਾ ਨਹੀਂ ਜਿਹੜਾ ਅਹੁਦਾ ਲਿਫਾਫਾ ਚਿੱਠੀ ਲੈ ਕੇ ਜੇਬ 'ਚ ਹੱਥ ਪਾ ਕੇ, ਜੇਬ 'ਚ ਪਾ ਕੇ ਰੱਖ ਲੈਣਾ। ਅਹੁਦੇ ਦਾ ਤਾਂ ਫਾਇਦਾ ਜੇ ਅਸੀਂ ਇਮਾਨਦਾਰੀ ਦੇ ਨਾਲ ਜਿਹੜੀ ਜ਼ਿੰਮੇਵਾਰੀ ਪਾਰਟੀ ਨੇ ਤੁਹਾਨੂੰ ਦਿੱਤੀ ਹੈ, ਉਹਨੂੰ ਨਿਭਾਵਾਂਗੇ, ਪਾਰਟੀ ਨੂੰ ਸਮੇਂ ਦੇਵਾਂਗੇ। ਇਹ ਨਾ ਹੋਵੇ ਕਿ ਰਕੇਸ਼ ਬੰਟੀ ਜੀ ਫੋਨ ਮਾਰਨ ਕਿ ਭਾਈ ਸਾਹਿਬ ਅੱਜ ਮੀਟਿੰਗ ਆ ਗਈ ਹੈ। ਮੈਂ ਬੰਟੀ ਜੀ ਨੂੰ ਕਿਹਾ ਸੀ, ਮੈਂ ਇਹਨਾਂ ਦੀ ਟੀਮ ਦੇ ਵਿੱਚ ਇੱਕ ਬੰਦਾ ਵੀ ਐਸਾ ਨਹੀਂ ਹੈ ਜਿਹਨੂੰ ਮੈਂ ਇਹਨਾਂ ਨੂੰ ਸਿਫਾਰਿਸ਼ ਕੀਤੀ ਹੋਵੇ ਕਿ ਇਹਨੂੰ ਜ਼ਿੰਮੇਵਾਰੀ।
ਮੇਰੇ ਵੱਡੇ ਵੀਰ ਸੰਜੀਵ ਵਸ਼ਿਸ਼ਟ ਜੀ, ਮੇਰੇ ਨਾਲ ਜ਼ਿਲ੍ਹੇ ਦੇ ਵਿੱਚ ਮਹਿਲਾ ਮੋਰਚਾ ਦੇ ਪ੍ਰਧਾਨ ਮਿਲੀ ਗਰਗ ਜੀ, ਮੇਰੇ ਸਕੱਤਰ ਅਤੇ ਮੇਰੇ ਤੋਂ ਬੰਟੀ ਜੀ ਤੋਂ ਪਹਿਲਾਂ ਇਸ ਮਨ ਰਹਿ ਚੁੱਕੇ ਨਵ ਨਿਯੁਕਤ ਮੰਡਲ ਪ੍ਰਧਾਨ ਰਕੇਸ਼ ਬੰਟੀ ਜੀ, ਮੇਰੇ ਸਾਹਮਣੇ ਨਵੇਂ ਦੋ ਅਧਿਅਕਸ਼ ਨਰਿੰਦਰ ਰਾਣਾ ਜੀ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਦੀ ਸਾਂਝ ਕਰਦਾ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਜੈ ਸ਼੍ਰੀ ਰਾਮ। ਕਹਿਣਾ ਚਾਹੁੰਦਾ ਹਾਂ, ਚਾਹੇ ਕੋਈ ਮੀਤ ਪ੍ਰਧਾਨ ਬਣਿਆ, ਚਾਹੇ ਜਨਰਲ ਸਕੱਤਰ, ਚਾਹੇ ਸਕੱਤਰ, ਉਸ ਤੋਂ ਬਾਅਦ ਦੋ ਤਿੰਨ ਅਹੁਦੇ ਹੋਰ ਵੀ ਇੱਕ ਹੁੰਦੇ ਨੇ, ਚਾਹੇ ਉਹ ਆਫਿਸ ਦਾ ਸਕੱਤਰ ਹੋ।
ਅਸੀਂ ਐਵੇਂ ਕਰ ਲੈਂਦੇ ਹਾਂ।
ਤੁਹਾਨੂੰ ਖਿਲਾਵਾਂਗੇ ਅਸੀਂ।
ਕਰੋ, ਕਰੋ, ਕਰੋ। ਸਾਰੇ ਕਰੋ।
भारतीय जनता पार्टी जिंदाबाद। भारतीय जनता पार्टी जिंदाबाद। श्री नरेंद्र मोदी जिंदाबाद।
ਲੱਗੇ ਰਹੋ, ਲੱਗੇ ਰਹੋ।
भारत माता की
जय! भारत माता की
जय! वंदे मातरम! वंदे मातरम! वंदे मातरम! भारतीय जनता पार्टी
जिंदाबाद!
ਚਲੋ ਜੀ, ਚਲੋ, ਚਲੋ।
मुंबई अब हमारी है, अगली बारी पंजाब की बारी है।
बंगाल की बारी है। मुंबई हमारी है, अब बंगाल की बारी है। बंगाल की बारी है।
बंगाल की बारी है।
मुंबई अब बंगाल हमारी है।
अब सरकार हमारी है।
ਮੁੰਬਈ ਕੀ ਰਹੂਗੀ। ਲੱਡੂ ਫੜਾਓ, ਮੜ ਜਾ, ਭੁੱਲ ਗਏ ਤੇ।
ਅੱਜ ਇਹ ਜਿਹੜਾ ਜਸ਼ਨ ਹੈ ਮਨਾ ਰਹੇ ਅਸੀਂ, ਮੁੰਬਈ ਦੀ ਬਹੁਤ ਬੜੀ ਜਿੱਤ ਹੋਈ ਹੈ।
ਭਾਜੀ, ਇੱਕ ਮਿੰਟ, ਇੱਕ ਮਿੰਟ। ਇੱਧਰ।
ਜਸ਼ਨ ਮਨਾ ਰਹੇ ਹਾਂ, ਮੁੰਬਈ ਦੀ ਆਪਣੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਬਹੁਤ ਬੜੀ ਜਿੱਤ ਹੋਈ ਹੈ।
25।
25 ਸਾਲਾਂ ਬਾਅਦ ਉੱਥੇ ਸਾਡਾ ਮੇਅਰ ਆ ਰਿਹਾ ਹੈ ਤੇ MC ਆਪਣੀ ਸਾਰੀ ਸੀਟਾਂ, ਆਪਣੀ ਬੜੀ ਜਿੱਤ ਹੋਈ ਹੈ ਉੱਥੇ। ਤੇ ਇਸ ਬਾਰੇ ਹੁਣ ਅਸੀਂ ਆਪਣੇ ਗਿੱਲ ਸਾਹਿਬ, ਸੁਖਵਿੰਦਰ ਸਿੰਘ ਗੋਲਡੀ ਜੀ ਆਪਣੇ ਪੰਜਾਬ ਦੇ ਸਹਿ ਕੈਸ਼ੀਅਰ ਨੇ, ਸੀਨੀਅਰ ਲੀਡਰ ਨੇ ਸਾਡੇ, ਗਿੱਲ ਸਾਹਿਬ ਸਾਡੇ ਨਾਲ ਹੈ, ਸਾਡੇ ਪ੍ਰਧਾਨ ਜੀ ਸ੍ਰੀ ਸੰਜੀਵ ਵਸ਼ਿਸ਼ਟ ਜੀ ਆ ਰਹੇ ਆ 2 ਮਿੰਟ 'ਚ, ਤੇ ਅਸੀਂ ਸਾਰੇ ਰਲ ਮਿਲ ਕੇ ਬਾਕੀ ਮੇਰੇ ਸਾਰੇ ਕਾਰਜਕਰਤਾ
ਖਾਸ ਤੌਰ ਤੇ ਮਹਾਰਾਸ਼ਟਰ ਦੇ ਲੋਕਾਂ ਨੇ ਮੋਦੀ ਜੀ ਦੀ ਅਤੇ ਫਰਨਾਂਡਸ ਜੀ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਮੋਹਰ ਲਾਈ ਹੈ ਕਿ 25 ਸਾਲਾਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਇੱਕ ਜਿਹੜੀ ਕਾਰਪੋਰੇਸ਼ਨ ਤੇ ਕਮੇਟੀਆਂ ਦੀਆਂ ਚੋਣਾਂ ਦੇ ਵਿੱਚ ਜਿੱਤ ਕੇ ਦੱਸਿਆ ਹੈ ਕਿ ਮੋਦੀ ਜੀ ਤੇ ਫਰਨਾਂਡਿਸ ਨੇ ਜਿਹੜਾ ਕੰਮ ਕੀਤਾ ਹੈ, ਉਹ ਕੰਮ ਸ਼ਲਾਘਾਯੋਗ ਹੈ ਤੇ ਬਹੁਤ ਵੱਡੀ ਜਿੱਤ ਹੈ। ਉਹਦੀ ਖੁਸ਼ੀ ਅੱਜ ਸਾਰੇ ਅਸੀਂ ਖਰੜ ਦੇ ਵਿੱਚ ਮਿਲ ਕੇ ਮਨਾ ਰਹੇ ਹਾਂ। ਤੇ ਇਹ ਆਹਵਾਨ ਹੈਗਾ 2027 ਦੇ ਵਿੱਚ ਕਿ ਪੰਜਾਬ ਦੀ ਹੁਣ ਵਾਰੀ ਹੈਗੀ, ਪੰਜਾਬ ਦੇ ਵਿੱਚ ਵੀ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਭਾਰਤੀ ਜਨਤਾ ਪਾਰਟੀ ਦੀ ਇੱਥੇ ਸਰਕਾਰ ਬਣੇ, ਡਬਲ ਇੰਜਨ ਦੀ ਸਰਕਾਰ ਆਉਣ ਨਾਲ ਇੱਥੇ ਦਾ ਵੀ ਵਿਕਾਸ ਹੋ ਸਕੇ।
ਹਾਂਜੀ ਗਿੱਲ ਸਾਹਿਬ।
ਮੈਂ ਜੀ ਆਪਣੇ ਮਹਾਰਾਸ਼ਟਰ ਦੇ ਵਿੱਚ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਹੋਈਆਂ, 29 ਦੇ ਵਿੱਚੋਂ 25 ਨਗਰ ਨਿਗਮ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਫਤਿਹ ਕੀਤੇ ਨੇ, ਜਿੱਤੇ ਨੇ। ਸੋ ਬੀਜੇਪੀ ਦੇਖੋ ਪੂਰੇ ਦੇਸ਼ ਦੇ ਵਿੱਚ ਜਿਹੜੀ ਆਪਣਾ ਵਾਧਾ ਕਰ ਰਹੀ ਹੈ, ਫੈਲ ਰਹੀ ਹੈ। ਤੇ ਅਸੀਂ ਵੀ ਚਾਹੁੰਦੇ ਹਾਂ ਵੀ ਹੁਣ ਸਾਡਾ ਜਿਹੜਾ ਪੰਜਾਬ ਹੈ, ਜਿਵੇਂ ਗੋਲਡੀ ਜੀ ਨੇ ਕਿਹਾ ਵੀ ਪੰਜਾਬ ਵਿੱਚ ਵੀ ਲੋਕ ਚਾਹੁੰਦੇ ਨੇ ਵੀ ਇੱਥੇ ਡਬਲ ਇੰਜਨ ਦੀ ਸਰਕਾਰ ਬਣੇ, ਕਿਉਂਕਿ ਜੋ ਅੱਜ ਹਾਲਾਤ ਪੰਜਾਬ ਦੇ ਬਣ ਗਏ ਨੇ, ਭਾਵੇਂ ਗੈਂਗਸਟਰਵਾਦ ਹੈ, ਭਾਵੇਂ ਕਰਪਸ਼ਨ ਹੈ ਤੇ ਹੋਰ ਨਸ਼ਾ ਹੈ, ਹੋਰ ਬੜੇ ਮੁੱਦੇ ਨੇ ਜਿਹੜੇ ਕਿ ਪੰਜਾਬ ਅੱਜ ਲਾਵਾਰਸ ਜਿਹੜਾ ਮਤਲਬ ਹੋਇਆ ਵਾ ਪੰਜਾਬ। ਸੋ ਲੋਕ ਚਾਹੁੰਦੇ ਨੇ ਵੀ ਇੱਥੇ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ ਤੇ ਇਸੀ ਕਰਕੇ ਤੁਸੀਂ ਦੇਖਦੇ ਹੋ ਵੀ ਰੋਜ਼ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ 'ਚ ਜਿਹੜਾ ਵਾਧਾ ਹੋ ਰਿਹਾ। ਸੋ ਮੈਂ ਮੁਬਾਰਕਬਾਦ ਦਿੰਦਾ, ਸਾਰੀ ਲੀਡਰਸ਼ਿਪ ਖੜੀ ਹੈ ਔਰ ਸਾਡੇ ਗੁਪਤਾ ਜੀ ਵੀ ਅੱਜ ਇਹਨਾਂ ਨੇ ਮੰਡਲ ਪ੍ਰਧਾਨ ਦਾ ਅੱਜ ਅਹੁਦਾ ਸੰਭਾਲ ਰਹੇ ਨੇ, ਮੈਂ ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ। ਤੇ ਸਾਰਿਆਂ ਨੂੰ ਮੈਂ, ਜਿੰਨੀ ਵੀ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਸਾਡੇ ਕਾਰਜਕਰਤਾ ਵਰਕਰ ਨੇ, ਮੈਂ ਸਾਰਿਆਂ ਨੂੰ ਇਸ ਚੀਜ਼ ਦੀ ਜੋ ਜਿੱਤ ਫਤਿਹ ਹੋਈ ਹੈ, ਮੈਂ ਮੁਬਾਰਕਬਾਦ।
ਮੁੰਬਈ।
ਠੀਕ ਹੈ ਜੀ।
ਮੁਬਾਰਕਾਂ ਜੀ ਪ੍ਰਧਾਨ ਜੀ, ਬਹੁਤ ਬਹੁਤ।
ਬਹੁਤ ਬਹੁਤ ਵਧਾਈਆਂ ਜੀ।
ਕੀ ਕਹੋਗੇ, ਅੱਜ ਦਾ ਜਿਹੜਾ ਆਯੋਜਨ ਹੈਗਾ, ਅੱਜ ਆਏ ਹੋ ਮੋਹਾਲੀ ਖਰੜ?
ਖਰੜ ਦਾ ਸੁਭਾਗਿਆ ਹੈ ਕਿ ਖਰੜ ਨੂੰ ਇੰਨੇ ਕਰਮਠ ਨੇਤਾ ਮੰਡਲ ਪ੍ਰਧਾਨ ਦੇ ਰੂਪ ਵਿੱਚ ਮਿਲ ਰਹੇ ਨੇ ਤੇ ਅੱਜ ਸਾਨੂੰ ਬਹੁਤ ਚੰਗਾ ਲੱਗ ਰਿਹਾ ਕਿ ਭਾਜਪਾ ਹੋਰ ਮਜ਼ਬੂਤੀ ਵੱਲ ਵਧਦੇ ਹੋਏ ਖਰੜ ਦੇ ਵਿੱਚ ਮੰਡਲ ਪ੍ਰਧਾਨ ਰਾਕੇਸ਼ ਗੁਪਤਾ ਜੀ ਨੂੰ ਨਿਯੁਕਤ ਕੀਤਾ ਗਿਆ ਹੈ। ਨਾਲ ਹੀ ਅੱਜ ਅਸੀਂ ਮਹਾਰਾਸ਼ਟਰ ਵਿੱਚ ਮੁੰਬਈ ਦੀ ਜਿੱਤ ਦੇ ਲਈ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦੇਵਾਂਗੇ। ਮੁੰਬਈ ਨੇ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ ਤੇ ਹੁਣ ਅਗਲੀ ਵਾਰੀ ਪੰਜਾਬ ਦੀ ਹੈ। ਜੈ ਭਾਜਪਾ।
क्या कहोगे, क्या नाम है?
राकेश गुप्ता है जी, महाराजा अज सर्कल प्रेसिडेंट। पहले हम भारतीय जनता पार्टी महाराजा अज सर्कल का प्रेसिडेंट हूँ मैं। पहले हमारा नाम मंडल 1 था, मंडल 2 था खरड़ का। अब हमने महाराजा अज, जो कि दशरथ के दादाजी थे, वो उनके याद में यहाँ पे एक सरोवर है, अज सरोवर, उनके नाम पे हमने नाम रखा है अपने मंडल का, भारतीय जनता पार्टी महाराजा अज सर्कल खरड़ सिटी। मुझे बहुत अपने आप में मान है, गौरव है मेरे में कि मेरे को ये सौभाग्य मिला है कि मैं महाराजा अज के नाम से सर्कल का पहला प्रेसिडेंट बना हूँ। बाकी जो मोदी जी हैं, मोदी जी हमारे हिंदू के लिए बहुत कर रहे हैं। उन्होंने अयोध्या में राम मंदिर बनाया है, उसी तर्ज पे खरड़ में भी बन रहा है। तो मेरे को तो बहुत ज़्यादा खुशी है कि मैं इस महाराजा अज सर्कल का फर्स्ट प्रेसिडेंट बना हूँ। और आज हमारी यहाँ पे इनॉग्रेशन है, सौगंध उठाने का प्रोग्राम है आज हमारा यहाँ पे। तो आज इसलिए हम यहाँ पे इकट्ठे हुए हैं होटल में।
क्या करोगे आगे?
आगे तो जनता की सेवा करेंगे जी, जो जो पार्टी का निर्देश होगा पार्टी को ऊपर लेके जाएंगे। खरड़ का, पंजाब का जितना हो सका हम उतना उसका नाम करेंगे, उतनी मेहनत करेंगे, इनको ऊपर लेके जाएंगे। भारत देखो अभी भी फोर्थ श्रेणी में आ गया, आगे कोशिश करेंगे कि इसको फर्स्ट श्रेणी में लेके आएँ। तो आज देखो, आज सबसे बड़ी बात तो आज मुंबई में देखो इलेक्शन हुए हैं, वहाँ पे अपना भारतीय जनता पार्टी फडणवीस जी अपना आगे आए हैं, तो बड़ी खुशी की बात है ये। हाँ, 25 साल के बाद तो बड़ी खुशी की बात है। और हमें क्या, ये भारतीय जनता पार्टी जो है अब आगे ही जा रही है और आने वाला टाइम भी इनका आगे का ही है।
क्या देखते हो, धड़ाधड़ लोग ज्वाइन कर रहे हैं?
बिल्कुल ज्वाइन कर रहे हैं। आज मेरे इस फंक्शन में कम से कम 30-40 लोग न्यू ज्वाइनिंग हो रही है इस फंक्शन में आज, और 30-40 की अभी पेंडिंग है, वो नेक्स्ट फंक्शन रखूंगा। मतलब कि बहुत भविष्य है यहाँ पे, बहुत अच्छा रिस्पॉन्स आ रहा है भारतीय जनता पार्टी का।
भविष्य आगे नगर कौंसिल के चुनाव आ रहे हैं, क्या कहोगे?
बिल्कुल, हम 27 की 27 वार्डों में लड़ेंगे, यहाँ मजबूती से लड़ेंगे और एमसी की सीटें लेके आएंगे।
कोशिश करेंगे कि प्रधान भी हमारा ही हो।
मुख्य मेहमान कौन है?
मुख्य मेहमान आज श्री सुखविंदर गोल्डी जी हैं, स्टेट कैशियर हैं वो, और संजीव वशिष्ठ जी हैं, जिला प्रधान हैं, महिला मोर्चा जिला प्रधान मिली गर्ग जी हैं और विनीत जोशी जी हैं, पर पंजाब प्रवक्ता हैं, और गिल साहब हैं, RS Gill हैं, अपने सीनियर लीडर हैं बीजेपी में, वो आज सारे मुख्य मेहमान हैं यहाँ पे।
ਮੇਰਾ ਨਾਮ ਦਵਿੰਦਰ ਗੁਪਤਾ, ਮੈਂ ਮਹਾਰਾਜਾ ਸਰਕਲ ਭਾਜਪਾ ਦਾ ਜਨਰਲ ਸੈਕਟਰੀ ਹਾਂ। ਅੱਜ ਸਾਡਾ ਇੱਥੇ ਤਾਜਪੋਸ਼ੀ ਸਮਾਰੋਹ ਹੋਣ ਜਾ ਰਿਹਾ, ਪ੍ਰਧਾਨ ਜੀ ਸਹੁੰ ਚੱਕਣਗੇ ਤੇ ਟੀਮ ਦੀ ਅਨਾਉਂਸਮੈਂਟ ਹੋਣੀ ਹੈ। ਤੇ ਅਸੀਂ ਖਰੜ ਨੂੰ ਲੈ ਕੇ, ਭਾਜਪਾ ਜਿਹੜੀ ਖਰੜ ਹੈਗੀ ਹੈ, ਖਰੜ ਦੇ ਵਿੱਚ ਭਾਜਪਾ ਦੇ ਵਿਸਤਾਰ ਨੂੰ ਲੈ ਕੇ, ਭਾਜਪਾ ਦੀ ਪ੍ਰਾਪਤੀਆਂ ਨੂੰ ਲੈ ਕੇ, ਭਾਜਪਾ ਦੇ ਲਕਸ਼ਾਂ ਨੂੰ ਲੈ ਕੇ ਬਹੁਤ ਜ਼ਿਆਦਾ ਹੋਪਫੁਲ ਹੈ। ਆਉਣ ਵਾਲੀ ਜਿਹੜੀ ਮਿਊਨਿਸਪਲ ਕੌਂਸਲ ਦੀ ਸਾਡੀ ਚੋਣਾਂ ਆਉਣੀਆਂ ਹੈ, ਉਹ 'ਚ ਵੀ ਭਾਜਪਾ ਆਪਣੀ ਮਜ਼ਬੂਤੀ ਨਾਲ ਸਾਰੇ ਦੇ ਸਾਰੇ ਵਾਰਡ ਲੜੇਗੀ ਤੇ ਕੋਸ਼ਿਸ਼ ਕਰੇਗੀ ਮੈਕਸਿਮਮ ਬੰਦੇ ਜਿਤਾ ਕੇ ਆਪਣਾ ਵਾਰਡ ਬਣਾਉਣ ਦੇ ਵਿੱਚ। ਤੇ ਆਉਣ ਵਾਲੀ 27 ਦੀ ਚੋਣਾਂ ਦੇ ਵਿੱਚ ਵੀ ਭਾਜਪਾ ਦਾ ਇੱਕ ਇੱਕ ਵਰਕਰ ਜੀ ਜਾਨ ਲਾ ਦੂਗਾ ਖਰੜ ਦੇ ਵਿੱਚ ਭਾਜਪਾ ਦਾ ਝੰਡਾ ਲਹਿਰਾਉਣ ਲਈ ਤੇ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਬਣਾਉਣ ਲਈ।
ਮੈਂ ਮਿਲੀ ਗਰਗ, ਮਹਿਲਾ ਮੋਰਚਾ ਜ਼ਿਲ੍ਹਾ ਅਧਿਅਕਸ਼ ਮੋਹਾਲੀ ਤੋਂ। ਮਹਾਰਾਸ਼ਟਰ ਨੇ ਅੱਜ ਇੱਕ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ ਤੇ ਮੁੰਬਈ ਦੇ ਵਿੱਚ ਜਿਹੜੀ ਇਤਿਹਾਸਿਕ ਜਿੱਤ ਦਰਜ ਕੀਤੀ ਹੈ ਭਾਜਪਾ ਨੇ BMC ਦੇ ਚੁਣਾਵਾਂ ਦੇ ਵਿੱਚ, ਉਹਦੇ ਲਈ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ। ਨਾਲ ਹੀ ਮੁੰਬਈ ਦੇ ਲੋਕਾਂ ਨੂੰ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਭਾਜਪਾ ਦੀ ਵਿਕਾਸ ਦੀ ਨੀਤੀ ਵਿੱਚ ਭਰੋਸਾ ਦਿਖਾਉਂਦੇ ਹੋਏ BMC ਦੇ ਵਿੱਚ ਪਹਿਲੀ ਵਾਰ ਭਾਜਪਾ ਦਾ ਮੇਅਰ ਬਣਾਉਣ ਦੇ ਲਈ ਪੂਰੀ ਤਿਆਰੀ ਕੀਤੀ ਹੈ। ਇਸ ਦੇ ਲਈ ਸਾਰਿਆਂ ਨੂੰ ਬਹੁਤ-ਬਹੁਤ ਵਧਾਈ।
ਮੋਹਾਲੀ 'ਚ ਕਿੰਨਾ ਆਸ਼ਾਨਵਿਤ ਹੋ ਭਾਜਪਾ ਦੀ ਪਰਫਾਰਮੈਂਸ?
ਮੋਹਾਲੀ ਵਿੱਚ ਬਹੁਤ ਵਧੀਆ ਚੱਲ ਰਿਹਾ ਜੀ, ਸਾਰੇ ਕਰਮਠ ਕਾਰਜਕਰਤਾ ਲੱਗੇ ਹੋਏ ਨੇ। ਰਾਕੇਸ਼ ਜੀ ਨੂੰ ਖਰੜ ਤੋਂ ਮਹਿਲਾ, ਸੌਰੀ, ਰਾਕੇਸ਼ ਜੀ ਨੂੰ ਮੰਡਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ, ਦਵਿੰਦਰ ਜੀ ਜਨਰਲ ਸੈਕਟਰੀ ਨੇ। ਭਾਜਪਾ ਦੇ ਵਿੱਚ ਬਹੁਤ ਹੀ ਜੋਸ਼ ਹੈ ਤੇ ਪੰਜਾਬ ਨੂੰ ਲੈ ਕੇ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਅਗਲੀ ਸਰਕਾਰ ਪੰਜਾਬ ਵਿੱਚ 100% ਭਾਜਪਾ ਦੀ ਹੈ।
ਨਾਮ ਜੀ?
ਰਕੇਸ਼ ਗੁਪਤਾ ਜੀ, ਮਹਾਰਾਜਾ ਅੱਜ ਭਾਰਤੀ ਜਨਤਾ ਪਾਰਟੀ ਮਹਾਰਾਜਾ ਅੱਜ ਸਰਕਲ ਖਰੜ ਦਾ ਪ੍ਰੈਜ਼ੀਡੈਂਟ ਹਾਂ ਮੈਂ। ਤੇ ਮੁੰਬਈ ਦੀ ਜਿੱਤ ਤੇ ਬਹੁਤ ਬਹੁਤ ਵਧਾਈ ਦਿੰਦਾ ਮੁੰਬਈ ਵਾਸੀਆਂ ਨੂੰ, ਮੋਦੀ ਜੀ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਜਿਹੜੀ ਉਹਨਾਂ ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਇੰਨੀ ਬੜੀ ਜਿੱਤ ਦਿੱਤੀ ਹੈ। ਤੇ ਆਪਣਾ ਮੇਅਰ ਸਾਡਾ ਹੁਣ ਭਾਰਤੀ ਜਨਤਾ ਪਾਰਟੀ ਦਾ ਮੇਅਰ ਆ ਰਿਹਾ ਉੱਥੇ, ਤੇ ਇਹੀ ਉਮੀਦ ਕਰਾਂਗਾ ਕਿ ਆਪਣਾ ਪੰਜਾਬ ਵੀ ਹੁਣ ਅੱਗੇ ਨੂੰ, ਸਾਡੇ ਮੋਹਾਲੀ ਵੀ, ਖਰੜ ਵੀ, ਅਸੀਂ MC ਇਲੈਕਸ਼ਨਾਂ 'ਚ ਪੂਰੀ ਜਿੱਤ ਨਾਲ ਅੱਗੇ ਆਵਾਂਗੇ। ਤੇ ਇੱਕ ਵਾਰ ਫਿਰ ਮੈਂ ਮੋਦੀ ਜੀ ਨੂੰ ਵਧਾਈ ਦਿੰਦਾ, ਆਪਣਾ ਅਮਿਤ ਸ਼ਾਹ ਜੀ ਨੂੰ ਵਧਾਈ ਦਿੰਦਾ, ਫੜਨਵੀਸ ਜੀ ਨੂੰ ਵਧਾਈ ਦਿੰਦਾ ਤੇ ਸਾਰੇ ਜਿੰਨੇ ਸੀਨੀਅਰ ਲੀਡਰ ਆ ਸਾਡੇ, ਸਭ ਨੂੰ ਵਧਾਈ, ਸਾਰੇ ਵਧਾਈ ਦੇ ਪਾਤਰ ਨੇ। ਬਹੁਤ ਖੁਸ਼ੀ ਮਨਾ ਰਹੇ ਹਾਂ। ਅੱਜ ਉਰੇ ਅਸੀਂ ਮੰਡਲ ਅੱਜ ਸਰਕਲ ਦਾ ਆਪਣਾ ਪ੍ਰੋਗਰਾਮ ਰੱਖਿਆ ਵਾ ਤੇ ਅਸੀਂ ਨਾਲੇ ਉਰੇ ਲੱਡੂ ਵੰਡ ਕੇ ਮੁੰਬਈ ਦੀ ਜਿੱਤ ਤੇ ਖੁਸ਼ੀ ਵੀ ਮਨਾਵਾਂਗੇ, ਭੰਗੜਾ ਪਾਵਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।